ਉਹ ਪੁੱਤ ਜਿੰਦਰ, ਉੱਠ ਖੜਾ।
ਹਾਂ, ਉੱਠ ਖੜਿਆ ਬਾਪੂ।
ਅੱਛਾ ਅੱਛਾ, ਲੈ ਫਿਰ ਚਾਹ ਦੀ ਘੁੱਟ ਲੈ ਕੇ ਆਉਣਾ ਮੈਂ।
ਲਿਆ, ਕੋਈ ਨੀ ਬਾਪੂ।
ਹਾਂ ਹਾਂ। ਚਾਹ ਦੀ ਘੁੱਟ ਪੀ ਲਾ, ਤੈਨੂੰ ਬਹੁਤ ਚਿਰ ਹੋ ਗਿਆ ਪੜ੍ਹਾਈ ਕਰਦੇ ਨੂੰ। ਕੋਈ ਆਪਣਾ ਕਿਹੜਾ ਰੱਬ ਵਿੱਚ ਹੈ, ਤੇਰੀ ਮਿਹਨਤ ਦਾ ਫਲ ਤੈਨੂੰ ਮਿਲੂਗਾ। ਪੁੱਤ, ਚਾਹ ਦੀ ਘੁੱਟ ਪੀ।
ਮੈਂ ਤਾਂ ਬਾਪੂ ਕੋਈ ਕਸਰ ਨਹੀਂ ਛੱਡਦਾ ਪੜ੍ਹਾਈ ਵਾਲੀ, ਬਸ ਇੱਕ ਵਾਰੀ ਰੱਬ ਬਾਂਹ ਫੜ ਲੇ।
ਵਾਹ ਪੁੱਤ ਵਾਹ, ਤੇਰੀ ਮਿਹਨਤ ਦਾ ਫਲ ਤੈਨੂੰ ਮਿਲਣਾ ਹੀ ਮਿਲਣਾ ਬੇਟਾ।
ਆਪਾਂ ਸਾਰੀ ਗਰੀਬੀ ਚੱਕ ਦਾਂਗੇ ਬਾਪੂ।
ਚੱਲ ਕੋਈ ਪੁੱਤ, ਕੋਈ ਕੋਈ ਨੀ, ਰੱਬ ਦਾ ਹੱਥ ਹੈ ਆਪਣੇ ਸਿਰ ਤੇ।
ਹੂੰ।
ਮਿਹਨਤ ਦਾ ਫਲ ਮਿਲਣਾ ਹੀ ਮਿਲਣਾ ਪੁੱਤ, ਜਿਹੜੀ ਤੂੰ ਆ ਦੇਰ ਰਾਤ ਇੱਕ ਕਰ ਰੱਖੀ ਹੈ।
ਹਾਂ, ਠੀਕ ਹੈ ਬਾਪੂ।
ਲੈ ਪੁੱਤ, ਐ ਕਰੀ।
ਹਾਂ ਬਾਪੂ।
ਭਾਂਡੇ ਭੁੰਡੇ ਸਾਫ਼ ਕਰਕੇ ਤੇ ਨਹਾ ਧੋ ਲਈ, ਮੈਂ ਖੇਤਾਂ ਵੱਲ ਗੇੜਾ ਮਾਰਿਆ ਵਾਂ।
ਕੋਈ ਨਾ ਬਾਪੂ, ਜਾ ਆ ਤੂੰ।
ਪੁੱਤ।
ਬਾਪੂ।
ਆਪਣਾ ਤੇਰੀ ਭੈਣ ਨੂੰ ਫੋਨ ਤਾਂ ਕਰਨ ਦਾ ਕੋਈ ਪਤਾ ਪਤਾ ਲੱਗ ਜੇ।
ਉਹ ਬਾਪੂ, ਤੂੰ ਕਿਉਂ ਸੋਚ ਫਿਕਰ ਕਰਦਾ ਨਾ, ਭੈਣ ਵਧੀਆ ਰਾਜੀ ਬਾਜੀ।
ਜਾਂ ਫਿਰ ਤੂੰ ਚੱਕਰ ਮਾਰਿਆ।
ਜਾ ਆਊਂਗਾ, ਕੋਈ ਨਹੀਂ, ਮੈਂ ਜਾ ਆਊਂਗਾ।
ਹਾਂ। ਫੋਨ ਲਾ ਕੇ।
ਹਾਂ, ਫੋਨ ਲਾ ਦੇਣਾ, ਕੋਈ ਗੱਲ ਨਹੀਂ।
ਹਾਂ, ਮੈਂ ਗੱਲ ਕਰ।
ਹਾਂ, ਫੋਨ ਲਾ ਕੇ ਦੇ ਦੇਣਾ, ਤੂੰ ਗੱਲ ਕਰ ਲੈ। ਲੈ।
ਭਾਈ ਪੁੱਤ, ਕੋਈ ਕੰਮ ਕਰੀ ਜਾਂਦੀ ਹੋਊ ਤੇਰੀ ਭੈਣ, ਇਹ ਚੱਕਿਆ ਨਹੀਂ।
ਹਾਂ ਬਾਪੂ, ਕੰਮ ਕਰਦੀ ਹੋਣੀ ਕੋਈ, ਬਾਅਦ ਚ ਲਾ ਕੋਈ ਗੱਲ ਨਹੀਂ।
ਹਾਂ, ਚਲੋ। ਹਾਂ, ਫੇਰ ਦੇਖ ਲਾਂਗੇ।
ਹਾਂ, ਕੋਈ ਗੱਲ ਨਹੀਂ, ਫੇਰ ਦੇਖ ਲਾਂਗੇ। ਤੂੰ ਐਵੇਂ ਟੈਨਸ਼ਨ ਨਾ ਲਿਆ ਕਰ, ਕੋਈ ਗੱਲ ਨਹੀਂ, ਤੂੰ ਜਾ ਆ।
ਲੈ ਪੁੱਤ, ਫਿਰ ਮੈਂ ਖੇਤਾਂ ਵੱਲ ਜਾ ਆਇਆ ਵਾਂ, ਮਾਰਿਆ ਮੈਂ ਚੱਕਰ।
ਜਾ ਆ ਬਾਪੂ, ਕੋਈ ਗੱਲ ਨਹੀਂ।
ਚੱਲ ਜਿੰਦਰ ਨੂੰ ਪੁੱਛੀਏ ਜੇ ਕੰਮ ਬਾਰੇ ਯਾਰ, ਕੀ ਹਾਲ ਤਾਂ ਹੈ ਜੀ? ਸਤਿ ਸ਼੍ਰੀ ਅਕਾਲ ਜੀ।
ਹਾਂ ਉਹ ਪੁੱਤ।
ਹੋਰ ਠੀਕ ਹੈ ਜੀ?
ਹਾਂ, ਠੀਕ ਆ ਪੁੱਤ, ਠੀਕ ਹੈ।
ਜਿੰਦਰ?
ਜਿੰਦਰ ਅੰਦਰ ਆ ਪੁੱਤ।
ਅੰਦਰ ਕੀ ਕਰਦਾ?
ਹਾਂ।
ਅੱਜ ਸਾਰੇ ਵਿਹੜੇ ਚ ਜਾਇਆ, ਮਿਸਤਰੀ ਲੱਗ ਰਿਹਾ, ਕੋਈ ਬੰਦੇ ਨਹੀਂ ਮਿਲਿਆ।
ਕੋਈ ਗੱਲ ਨਹੀਂ ਪੁੱਤ, ਮੈਨੂੰ ਲੈ ਜਾਂਦੇ ਪਤਾ ਕਰ।
ਕੰਮ ਨੂੰ ਆਇਆ, ਕੰਮ ਨੂੰ ਆਇਆ ਮੈਂ। ਕੀ ਹਾਲ ਜਿੰਦਰਾ?
ਉਹ ਠੀਕ ਆ ਗੰਦਿਆ, ਹੋਰ ਕੀ ਹਾਲ ਹੈ?
ਹੋਰ ਠੀਕ ਆ?
ਹੋਰ ਵਧੀਆ, ਆ ਜਾ ਬਹਿ ਜਾ।
ਬੈਠੇ ਬਈ, ਬੈਠਣ ਦਾ ਕਿੱਥੇ ਟਾਈਮ ਆ ਯਾਰ।
ਕਿੱਧਰ ਤੜਕੀ ਕਰਕੇ ਗੇੜਾ ਮਾਰਿਆ ਹੋਵੇ?
ਮਿਸਤਰੀ ਲਾ ਰੱਖਿਆ ਯਾਰ, ਕੋਈ ਬੰਦੇ ਨਹੀਂ ਮਿਲੇ, ਸਾਰੇ ਵਿਹੜੇ ਚ ਆਇਆ, ਜੇ ਤੂੰ ਮੇਰੇ ਨਾਲ ਕੰਮ ਹੀ ਕਰਾ ਦੇ।
ਅੱਛਾ, ਬਾਗ ਨੂੰ ਫਿਰ ਕਿੱਡੀ ਗੱਲ ਹੈ, ਜਾ ਆਵਾਂਗੇ, ਤੈਨੂੰ ਜਵਾਬ ਆ ਕੋਈ?
ਹੂੰ। ਵਾਹ, ਤਾਂ ਉਹ ਤਾਂ ਠੀਕ ਹੈ ਯਾਰ।
ਹਾਂ, ਕੋਈ ਗੱਲ ਨਹੀਂ, ਵਗ ਜਾਂਗੇ। ਆ ਰਿਹਾ ਮਿਸਤਰੀ ਹੁਣ?
ਹਾਂ, ਮਿਸਤਰੀ ਆਊਗਾ ਬਸ, ਮੈਂ ਜਾ ਕੇ ਪਾਣੀ ਤਾਣੀ ਛਿੜਕ ਕੇ ਇੱਟਾਂ ਤੇ ਤਿਆਰ ਕਰਦਾ ਕੰਮ।
ਹਾਂ, ਬਾ ਕੋਈ ਗੱਲ ਨਹੀਂ, ਤੂੰ ਚੱਲ, ਮੈਂ ਆ ਗਿਆ।
ਚੱਲ ਆ ਜੀ ਫਿਰ, ਰੋਟੀ ਕੋਥੀ ਆਵਾਂਗੇ।
ਆ ਗਿਆ ਮੈਂ, ਕੋਈ ਗੱਲ ਨਹੀਂ। ਠੀਕ ਹੈ।
ਚੱਲ ਠੀਕ ਹੈ ਜਿੰਦਰਾ, ਆ ਜੀ ਫਿਰ, ਮੈਂ ਚੱਲਦਾ ਬਾਈ।
ਚੰਗਾ ਚੰਗਾ, ਕੋਈ ਗੱਲ ਨਹੀਂ, ਚੱਲ ਮੈਂ ਆ ਗਿਆ।
ਚੰਗਾ, ਆ ਜੀ।
ਠੀਕ ਹੈ।
ਚੰਗਾ ਤਾਂ ਜਿੰਦਰ ਨੂੰ ਭੇਜ ਦੀ ਫਿਰ।
ਕੋਈ ਨਹੀਂ ਪੁੱਤ।
ਹਾਂ।
ਕਿੰਦੇ ਪਰਵਾਹ ਨਾ ਮੰਨੀ, ਦਿਨ ਰਾਤ ਅਸੀਂ ਤੇਰੇ ਜਦੋਂ ਮਰਜ਼ੀ ਲੋੜ ਆ।
ਨਾ ਕਾਸ਼। ਹਾਂ, ਤੂੰ ਮੈਨੂੰ ਕਦੋਂ ਮਰਜੀ, ਮੈਨੂੰ ਵੀ ਕਦੋਂ ਮਰਜੀ, ਭਾਵੇਂ ਅੱਧੀ ਰਾਤ ਫੋਨ ਕਰ ਦੀ, ਤੇਰੇ ਵਾਸਤੇ ਹਾਜ਼ਰ ਹਾਂ।
ਕੋਈ ਗੱਲ ਨਹੀਂ।
ਮੈਨੂੰ ਪਹਿਲਾਂ ਪਤਾ ਸੀ ਇੱਥੋਂ ਜਵਾਬ ਨਹੀਂ ਮਿਲਣਾ ਆਪਾਂ ਨੂੰ ਕੰਮ ਨੂੰ।
ਬਸ ਫਿਰ ਠੀਕ ਆ, ਕੋਈ ਗੱਲ ਨਹੀਂ ਪੁੱਤ, ਜਦੋਂ ਤੈਨੂੰ ਲੋੜ ਹੋਈ ਜਿੰਦਰ ਨੂੰ ਚਾਹੇ ਪੁੱਤ ਮੈਨੂੰ ਕਹਿ ਦੀ।
ਹਾਂ ਹਾਂ ਹਾਂ, ਠੀਕ ਆ, ਠੀਕ ਆ, ਕੋਈ ਗੱਲ ਨਹੀਂ।
ਠੀਕ ਹੈ। ਹਾਂ,
ਤਾਂ ਕਦੋਂ ਮਰਜੀ ਫੋਨ ਕਰ ਦੇ, ਮੈਨੂੰ ਪਹਿਲਾਂ ਪਤਾ ਸੀ ਇੱਥੇ ਜਵਾਬ ਨਹੀਂ ਮਿਲਣਾ, ਤਾਈਓ ਆਇਆ ਸੀ ਮੈਂ।
ਚੱਲ ਚੰਗਾ ਬਾਪੂ, ਫਿਰ ਮੈਂ ਜਾਇਆ ਮੈਂ ਉਹਨਾਂ ਦੇ।
ਕੋਈ ਨਹੀਂ ਪੁੱਤ, ਕਿੰਦੇ ਕੀ ਜਾਣਾ ਹੂੰ?
ਹਾਂ ਹਾਂ, ਕਿੰਦੇ ਕੇ ਜਾਣਾ ਹੈ।
ਜਾ ਜਾ, ਕਰਾਇਆ ਕਰਾਇਆ, ਕੋਈ ਨਹੀਂ ਪੁੱਤ।
ਹਾਂ, ਠੀਕ ਹੈ।
ਸ਼ੁਕਰ ਹੈ ਪਰਮਾਤਮਾ, ਸ਼ੁਕਰ ਹੈ। ਇਹ ਸੱਚੇ ਪਾਤਸ਼ਾਹ, ਘਰ ਘਰ ਇਹ ਪੁੱਤ ਨਹੀਂ।
ਲਓ ਵੀ ਮਿਸਤਰੀ,
ਪਹਿਲੇ ਕੰਮ ਤੇ ਤੂੰ ਮੁੰਡਿਆ ਅੱਜ ਕਿੱਧਰ ਕਿਵੇਂ ਇੱਧਰ ਤਾਂ?
ਅੱਜ ਇੱਧਰ ਆ ਗਿਆ ਕੰਦਾ, ਮੈਨੂੰ ਸੱਦ ਲਿਆ ਤੜਕੇ, ਕਹਿੰਦਾ ਵੀ ਯਾਰ ਕੰਮ ਕਰਾ ਅੱਜ, ਕਹਿੰਦਾ ਕੋਈ ਬੰਦਾ ਮਿਲਿਆ ਨਹੀਂ। ਆਪਾਂ ਫਿਰ ਜਵਾਬ ਨਹੀਂ ਦਿੱਤਾ ਯਾਰ ਉਹਨੂੰ, ਮੈਂ ਕਿਹਾ ਚੱਲ ਬਾਗ ਚੱਲਦੇ ਆ ਕਿ ਨਹੀਂ।
ਦਿਹਾੜੀ ਦਿਹਾੜੀਆਂ ਦਾ ਫਿਰ ਤੈਨੂੰ ਪਤਾ ਹੀ ਹੁੰਦੀ ਨਾ।
ਹਾਂ, ਤੇ ਫਿਰ ਲਿਹਾਜ਼ ਦਾ ਫਿਰ ਪਕਾਉਣੀ ਪੈਂਦੀ ਨਾ ਯਾਰ। ਆ ਆਪ ਹੀ ਵਿਚਾਰਾ ਕਈ ਵਾਰੀ ਕੰਮ ਆਇਆ ਯਾਰ।
ਲਿਆ ਵੀ ਮੁੰਡਿਆ, ਗੁੱਦ ਫੜਾ।
ਆਹ ਲਓ ਮਿਸਤਰੀ।
ਨਾਲੇ ਨਾ ਮਾਰ ਕੇ ਗੱਜ ਤੇ ਫੜਾ ਦੇ ਕੱਪੜਾ।
ਅੱਛਾ, ਗੱਲ ਸੁਣ।
ਹਾਂ।
ਆ ਮਾਰੀ ਫਾਇਦਾ।
ਆ ਲੈ ਮਿਸਤਰੀ। ਮਿਸਤਰੀ ਯਾਰ ਕਹਿੰਦਾ ਆਈ ਨਹੀਂ, ਕਿੱਧਰ ਡੱਕਰਤਾ ਉਹਨੂੰ?
ਉਹ ਰੇਤੇ ਦੀ ਟਰਾਲੀ ਲੈਣ ਗਿਆ ਝਨੀਰ।
ਅੱਛਾ, ਨੀਰ ਗਿਆ ਹੋਇਆ।
ਹਾਂ।
ਠੀਕ ਹੈ।
ਤੇ ਜਿੰਦਰਾ ਪੁੱਤ ਘਰਾੜੇ ਵਾਲੀ ਆ, ਮੈਂ ਥੱਕ ਗਿਆ। ਉਹ ਪੁੱਤ ਜਿੰਦਰਾ।
ਹਾਂ ਬਾਪੂ।
ਥੱਕ ਮਾਤਾ ਨਹੀਂ ਹੋਇਆ?
ਥੱਕ ਗਏ ਬਾਪੂ ਕੱਲ ਤਾਂ।
ਥੱਕ ਗਏ ਫਿਰ ਮੈਂ ਚਾਹ ਦੀ ਘੁੱਟ ਲਿਆਉਣਾ ਪੁੱਤ।
ਹਾਂ, ਕੋਈ ਗੱਲ ਨਹੀਂ ਬਾਪੂ।
ਨਾ ਉਹ ਪੁੱਤ, ਚਾਹ ਪੀ ਕੇ ਨਾ ਘੁੱਟ।
ਹਾਂ ਬਾਪੂ।
ਕੋਈ ਗੱਲ ਨਹੀਂ, ਗੱਭਰੂ ਨੂੰ ਕੋਈ ਥਕੇਵਾ ਨਹੀਂ ਹੁੰਦਾ।
ਕੋਈ ਨਾ ਬਾਪੂ, ਫਿਰ ਆਪਾਂ ਕਿਹੜਾ ਆਏ ਆ ਵੀ ਕਿਸੇ ਦੇ ਜਾ ਕੇ ਲੁੱਚਪਣਾ ਕਰਦੇ, ਆਪਾਂ ਕੰਮ ਕਰੀਦਾ ਅਗਲੇ ਦੱਬ ਕੇ ਕੰਮ ਕਰੀਦਾ।
ਨਹੀਂ ਨਹੀਂ, ਅਗਲੇ ਦੇ ਕਰੋ ਪੂਰਾ ਜੀ ਲਾ ਕੇ ਕਰੋ ਪੁੱਤ, ਜੀ ਲਾ ਕੇ।
ਹਾਂ, ਜੇ ਕਿਸੇ ਦੇ ਹੁਣ ਬਾਗੀ ਗਏ, ਆਪਾਂ ਕੰਮ ਤਾਂ ਕਰਨਾ ਹੀ ਆ ਫਿਰ ਅਗਲੇ ਦਾ।
ਹਾਂ ਪੁੱਤ, ਹੱਕ ਬਣਦਾ ਪੁੱਤ।
ਅਗਲਾ ਕਹਿੰਦਾ ਕੰਮ ਨਹੀਂ ਕੀਤਾ ਇਹਨਾਂ ਦਾ ਕੋਈ।
ਨਹੀਂ, ਬੰਦੇ ਵਰਤਣ ਵਾਲੇ ਆ, ਕੰਮ ਦੇਣ ਵਾਲੇ ਆ ਪੁੱਤ ਉਹ ਬੰਦੇ।
ਹੂੰ। ਹਾਂ, ਬੰ ਬੰਦੇ ਕੰਮ ਦੇ ਵਾਲੇ ਬਾਪੂ, ਵਰਤਣ ਵਾਲੇ ਬੰਦੇ ਆ ਆਪਣੇ।
ਹਾਂ,
ਆਪਾਂ ਜਵਾਬ ਨਹੀਂ ਦਿੱਤਾ ਉਹਨਾਂ ਨੂੰ ਕਦੇ।
ਨਹੀਂ, ਜਵਾਬ ਨਹੀਂ ਦੇਣਾ ਚਾਹੀਦਾ ਪੁੱਤ।
ਹਾਂ ਹਾਂ।
ਕੋਈ ਆ ਜੇ, ਕੋਈ ਆ ਜੇ ਕੰਮ ਲੈ ਪੁੱਤ।
ਹਾਂ ਬਾਪੂ।
ਤੂੰ ਫਿਰ ਭੈਣ ਕੋਲੇ ਜਾ ਆਈ।
ਕੋਈ ਨਾ ਬਾਪੂ, ਜਾ ਆਉਂਗਾ।
ਆ ਕਰ ਫਿਰ।
ਹੂੰ।
ਆ ਪੁੱਤ ਲਾ ਤਿੰਨ ਸੌ ਰੁਪਈਆ ਹੈ।
ਅੱਛਾ।
ਸੌ ਦੇ ਲੈ ਜੀ ਕੇਲੇ, ਸੌ ਦਾ ਪਵਾ ਲਈ ਤੇਲ, ਤੇ ਸੌ ਤੂੰ ਆਉਂਦਾ ਹੋਇਆ ਤੇਰੀ ਭੈਣ ਨੂੰ ਦੇਈ ਪੁੱਤ, ਚੰਗਾ?
ਹਾਂ। ਹਾਂ। ਬਾਪੂ, ਤਿੰਨ ਸੌ ਨਾਲ ਕੀ ਬਣੂਗਾ? ਦੋ ਸੌ ਤਾਂ ਹੋਰ ਦੇ ਦਿੰਦਾ, ਅੱਜ ਕੱਲ੍ਹ ਮਹਿੰਗਾਈ ਦਾ ਟਾਈਮ ਹੈ।
ਚਲੋ ਇਹ ਵੀ ਪੁੱਤ, ਚਲੋ ਮੈਂ ਫੜ ਕੇ ਲਿਆਇਆ ਸੀ, ਤੂੰ ਡੰਗਾ ਜਿਹਾ ਲਾ ਦੀ।
ਚੱਲ ਕੋਈ ਨਾ ਬਾਪੂ, ਦੇਖਦਾ ਫਿਰ ਮੈਂ।
ਹਾਂ, ਕੋਈ
ਠੀਕ ਹੈ।
ਲੈ ਪੁੱਤ, ਫਿਰ ਨਹਾ ਧੋ ਕੇ ਜਾਇਆ।
ਚਲੋ, ਜਾਨਾ ਬਾਪੂ। ਤਿੰਨ ਸੌ ਰੁਪਈਏ ਨਾਲ ਕੀ ਬਣੂਗਾ? ਅੱਜ ਕੱਲ੍ਹ ਮਹਿੰਗਾਈ ਵਾਲੀ ਹੈ, ਕੀ ਕਰਾਂ? ਚੱਲ ਜਾਣਾ ਤਾਂ ਪਊਗਾ ਨਾ। ਉੱਠ ਨਹਾ ਲੈ। ਚੱਲ ਚੱਲੀਏ ਮਨਾ, ਨਹਾਈਏ। ਚੱਲ ਮਨਾ ਚੱਲੀਏ, ਬਾਪੂ ਯਾਰ ਆਹ ਕਦੇ ਟਾਈਮ ਤੇ ਸਟਾਰਟ ਹੋਇਆ ਇਹ? ਜਮਾ ਨਹੀਂ ਸਟਾਰਟ ਹੁੰਦਾ। ਹੁਣ ਮੈਂ ਕਿਵੇਂ ਜਾਵਾਂ ਦੱਸ ਇਹਨੂੰ?
ਉਹ ਕੀ ਗੱਲ ਪੁੱਤ, ਕੀ ਹੋ ਗਿਆ ਇਹਨੂੰ?
ਸਟਾਰਟ ਹੀ ਨਹੀਂ ਹੁੰਦਾ ਇਹ।
ਪੁੱਤ ਫਿਰ ਮਿਸਤਰੀ ਮੁਸਤਰੀ ਨੂੰ ਦਿਖਾ ਲਾ।
ਉਹ ਬਾਪੂ ਵੀਹ ਵਾਰੀ ਮਿਸਤਰੀ ਨੂੰ ਦਿਖਾ ਰਿਹਾ, ਹੁਣ ਕੀ ਕਰੀਏ ਦੱਸ?
ਫੇਰ ਪੁੱਤ ਕੋਈ
ਬੜਾ ਪੰਗਾ ਹੈ ਬਾਪੂ ਇਹਦਾ ਯਾਰ।
ਤੂੰ ਐ ਕਰ ਪੁੱਤ ਜਿੰਦਰਾ।
ਹਾਂ ਬਾਪੂ।
ਫਿਰ ਲੇਟ ਨਾ ਹੋ, ਬਾਹਲੇ ਚਿਰ ਦਾ ਖੜਾ, ਤੂੰ ਬੱਸ ਤੇ ਵਗ ਜਾ।
ਬੱਸ ਤੇ ਬਾਪੂ ਮੈਂ ਲੇਟ ਵਾਲਾ ਹੋ ਜੂਆਂ ਤੇ ਨਾਲੇ ਕਿਰਾਇਆ ਵਾਹ ਲੱਗ ਜੂ ਬੱਸ ਤੇ ਫਿਰ। ਹੁਣ ਬਾਪੂ ਮੈਂ ਐਂ ਕਰਦਾ, ਫਿਰ ਮੈਂ ਚਾਚੇ ਕਾ ਪੁੱਛ ਲੈਣਾ ਮੋਟਰਸਾਈਕਲ ਉਹਨਾਂ ਤੇ ਵਗ ਜੂ।
ਇਹ ਤੇਰੀ ਮਰਜ਼ੀ ਹੈ, ਉਹਨਾਂ ਨੇ ਦੇਣਾ ਤਾਂ ਹੈ ਨਹੀਂ ਪੁੱਤ, ਦੇਖ ਲਾ।
ਚਲੋ ਦੇ ਦੇਣਗੇ ਬਾਪੂ, ਇਹੋ ਜਿਹੇ ਮਾੜੇ ਇੰਨੇ ਨਹੀਂ ਹੈਗੇ, ਉਹ ਦੇ ਦੇਣਗੇ।
ਫਿਰ ਫਿਰ ਦੇਖ ਲਾ, ਕਰ ਲਾ ਪਤਾ ਪੁੱਤ, ਕਰ ਲਾ।
ਚੱਲ ਮੈਂ ਜਾਨਾ ਫਿਰ ਉਹਨਾਂ ਦੇ ਘਰੇ।
ਠੀਕ ਹੈ, ਠੀਕ।
ਬਾਪੂ ਨੂੰ ਕਹਿ ਕੇ ਹੁਣ ਤਾਂ ਫੋਰ ਬਾਈ ਫੋਰ ਲੈ ਲਈ। ਉਹ ਯਾਰ ਪਾਵਰ ਪੂਵਰ ਵਾਲੇ ਸਾਰੇ ਫੇਲ ਹੋ ਗਏ, ਹੁਣ ਦੋ ਤਿੰਨ ਸਾਲ ਹੋ ਗਏ ਲੈਤੇ ਨੂੰ। ਇਹ ਤਾਂ ਕਿੱਥੇ ਕਾਮਯਾਬ ਆ ਚੀਜ਼। ਫੋਰ ਬਾਈ ਫੋਰ ਹਰੇਕ ਲਈ ਫਿਰਦਾ, ਅਗਲਾ ਕਹਿੰਦਾ ਸਾਡੇ ਕੋਲ ਪੈਸੇ ਨਹੀਂ ਹੈਗੇ। ਬਾਪੂ ਨਾਲ ਕਰੀਏ ਗੱਲ, ਇਹ ਲਈਏ। ਕੀ ਬਣਾਈ ਜਾਂਦਾ ਬਾਪੂ?
ਕੁਛ ਨਹੀਂ ਯਾਰ, ਵੀਡੀਓ ਹੀ ਦੇਖਿਆ ਯਾਰ।
ਮੈਂ ਤੈਨੂੰ ਐਂ ਕਹਿੰਦਾ ਸੀ, ਆਹ ਟਰੈਕਟਰ ਲਈ ਨੂੰ ਆਪਾਂ ਨੂੰ ਦੋ ਤਿੰਨ ਸਾਲ ਹੋ ਗਏ ਲਗਭਗ, ਤੇ ਹੁਣ ਫੋਰ ਬਾਈ ਫੋਰ ਆ ਗਏ, ਤੇ ਫੋਰ ਬਾਈ ਫੋਰ ਦਵਾ ਦੇਣਾ, ਤੇਰਾ ਬਹੁਤ ਪੁੰਨ ਲੱਗੂ।
ਹੂੰ। ਹਾਂ। ਹਾਂ। ਉਹ ਯਾਰ ਹੁਣ ਇੱਕ ਅੱਧਾ ਸਾਲ ਹੋਰ ਕਰਨਾ।
ਮੇਰੀ ਗੱਲ ਸੁਣ, ਹਰੇਕ ਹਰੇਕ ਕਹਿ ਦਿੰਦਾ, ਕਹਿੰਦਾ ਇੰਨਾ ਤੁਸੀਂ ਉਹ ਕਰਦੇ ਹੋ, ਆਹ ਫੋਰ ਬਾਈ ਫੋਰ ਲੈ ਲਓ, ਕਿਹੜਾ ਸੰਦ ਚੱਕੀ ਫਿਰਦੇ ਹੋ ਤੁਸੀਂ।
ਸੀਜ਼ਨ ਤਾਂ ਵਧੀਆ ਲਾਇਆ ਜਾਂਦਾ ਯਾਰ।
ਸੀਜ਼ਨ ਬੜਾ ਵਧੀਆ ਲੱਗਿਆ ਤੇ ਇੱਕ ਬਾਈ ਫੋਰ ਬਾਈ ਫੋਰ ਦਵਾ ਦਵਾ ਦੇਣਾ ਜੇ ਕਿਤੇ ਗੱਲ ਹੀ ਬਣ ਜੇ ਜਮਾ।
ਤੇਰੀ ਮਰਜ਼ੀ ਹੈ ਯਾਰ, ਕੰਮ ਤਾਂ ਤੁਸੀਂ ਕਰਨਾ ਹੈ।
ਲੈਣਾ ਆਪਾਂ ਤਾਂ ਲੈਣਾ ਤਾਂ ਕਿਸ਼ਤਾਂ ਦੀਆਂ ਕਿਸ਼ਤਾਂ ਭਰੀ ਜਾਵਾਂਗੇ, ਕੁਛ ਨਹੀਂ ਹੁੰਦਾ।
ਚੱਲ ਤੁਸੀਂ ਭਰਨੀਆਂ ਨੇ।
ਇਹ ਕੰਮ ਕਰਵਾ ਦੇ ਬਸ, ਉਹ ਤੋਂ ਬਾਅਦ ਓਕੇ। ਤੂੰ ਇੱਕ ਵਾਰ ਦੱਸਿਆ ਨਾ ਕਰ ਕਿਸੇ ਨੂੰ ਵੀ ਕਿਸ਼ਤਾਂ ਕੁਸ਼ਤਾਂ ਤੇ ਆ, ਬਸ ਦੱਬੀ ਚੱਲ ਕੇ ਲਈ ਆਪਾਂ ਤਾਂ ਸ਼ਰੀਕ ਹੀ ਮਚਾਉਣੇ ਆ, ਹਰੇਕ ਵਾਰ ਐਂ ਅੱਗ ਲਾ ਦਿਆ ਕਰਾਂਗੇ ਕਿਰਨ ਜਦੋਂ ਟਪਾਇਆ ਨਾ ਬਾਹਰ ਮੂਹਰ ਦੀ, ਦੇਖੀ ਚੱਲ ਬਸ ਤੂੰ, ਕੋਈ ਗੱਲ ਨੀ।
ਨਾ ਨਾ, ਮੈਂ ਤਾਂ ਕਿਸੇ ਨੂੰ ਨਹੀਂ ਦੱਸਦਾ। ਦੱਬ ਦੋ ਕਿੱਲੇ, ਕੁਛ ਨਹੀਂ ਹੁੰਦਾ ਫਿਰ।
ਦੇਖਦੇ ਆ ਪੁੱਛ ਕੇ ਕੀ ਕਹਿੰਦੇ ਆ।
ਇਹ ਕੰਮ ਕਰੀਏ ਹੁਣ ਚੰਗਾ, ਇਹਦਾ ਬਸ ਹੱਲ ਹੋ ਹੀ ਜਾਵੇ ਆਪਣਾ।
ਉਹ ਨਹੀਂ ਬੋਲਦਾ। ਉਹ ਨਹੀਂ ਬੋਲ। ਕਿਹੜਾ ਆ? ਦੇਖ ਸੱਦੂ ਕਿਹੜਾ ਹੋਏ।
ਉਹ ਜਿੰਦਰ ਲੈਣ ਆਇਆ ਉਹ ਕੁਛ ਹੋਰ, ਇਹਨਾਂ ਕੋਲੇ ਕੀ ਕੰਮ ਆ ਸਾਰਾ ਦਿਨ ਬਸ ਆਹੀ ਯਾਰ।
ਓਏ ਆਉਂਦੇ ਤਾਂ ਮੰਗਣੀ ਹੁੰਦੇ ਨੇ।
ਇਹਨਾਂ ਨੇ ਇਹਨਾਂ ਨੇ ਤਪਾ ਲਏ ਇੱਕ ਤਾਂ।
ਆ ਦੇਖ ਯਾਰ, ਆ ਕੁਰਸੀਆਂ ਵੀ ਭੁੱਕੇ ਨੇ।
ਹੋਰ ਕੀ ਹਾਲ ਆ?
ਉਹ ਦੇਖ ਜੋ।
ਘਰੀ ਚਾਚਾ? ਹੋਰ ਚਾਚਾ, ਠੀਕ ਆ?
ਠੀਕ ਹੈ ਜਿੰਦਰਾ, ਕਿਵੇਂ ਆ?
ਹਾਂ ਵਧੀਆ, ਹੋਰ ਠੀਕ ਆ?
ਵਧੀਆ, ਤੂੰ ਸੁਣਾ।
ਵਧੀਆ ਜੀ। ਬਸ ਉਹ ਮੈਂ ਉਹ ਬਣਨਾ ਕੀ ਆ, ਭੈਣ ਕੋਲ ਜਾਂਦਾ ਸੀ ਮੈਂ, ਭੈਣੇ ਮਾੜਾ ਮੋਟਰਸਾਈਕਲ ਦੇ ਦੋ, ਸਕੂਟਰ ਸਟਾਰਟ ਨਹੀਂ ਹੋਇਆ ਮੇਰਾ।
ਕੀ ਬਣਦਾ? ਮੋਟਰਸਾਈਕਲ ਜਾਂਦਾ ਸੱਤੂ ਮੈਨੂੰ ਲੱਗਦਾ।
ਜਾਂਦਾ ਬਾਈ, ਮੈਂ ਤਾਂ ਖੇਤ ਜਾ ਕੇ ਆਉਣਾ ਯਾਰ ਪਾਣੀ।
ਮੈਂ ਹੁਣੀ ਮੁੜਿਆ ਆਉਂਦਾ, ਮੈਂ ਤਾਂ ਇਹ ਕਹਿੰਦਾ।
ਉਹਦਾ ਪਾਣੀ ਪਈ ਜਾਂਦਾ ਬਈ, ਕਣਕ ਅਸੀਂ ਲੇਟ ਬੀਜੀ ਆ ਪੰਜ ਕਿੱਲੇ।
ਉਹ ਤਾਂ ਯਾਰ ਬਾਈ ਮੈਂ ਖੇਤ ਜਾ ਕੇ ਆਉਣਾ, ਤੁਸੀਂ ਉਹ- ਉਹਨੂੰ ਲੈ ਯਾਰ ਸਕੂਟਰ ਜਿਹਾ ਰੱਖ ਲੈ ਇੱਕ।
ਸਕੂਟਰ ਹੈ ਤਾਂ ਹੈਗਾ ਸਕੂਟਰ ਤੁਹਾਡੇ।
ਉਹ ਸਟਾਰਟ ਨਹੀਂ ਹੋਇਆ, ਉਹ ਅੱਗੇ।
ਉਹ ਮੋਟਰਸਾਈਕਲ ਲੈ ਲਓ ਬਾਈ, ਮੇਰੀ ਗੱਲ ਸੁਣੋ।
ਸਟਾਰਟ ਜਦ ਮੋਟਰਸਾਈਕਲ ਲੈ ਲਓ ਨਵਾਂ। ਉਹ ਮ- ਪੂਰਨ ਕਬਾੜੀਏ ਦੇ ਨੰਬਰ ਹੈ ਮੇਰੇ ਲਵੇ, ਦੇ ਦੇਣਾ, ਕਬਾੜ 'ਚ ਨਹੀਂ ਦਿੱਤੇ ਉਹ।
ਮੈਂ ਤਾਂ ਆਸ ਕਰਕੇ ਆਇਆ ਸੀ, ਮਾਂ ਵੀ ਚੱਲ ਚਾਚੇ ਦੇ ਗਿਆ।
ਤੁਸੀਂ ਕਿੱਤੇ ਹੀ ਤੋਰਿਆ, ਤੁਸੀਂ ਆਸ ਕਰੀ, ਤੁਹਾਡੇ ਕਿੱਤਾ ਤੋਰਿਆ ਹੋਇਆ, ਮੰਗ ਕੇ ਲਿਜਾਣਾ ਜਦੋਂ ਆਉਣੀ ਮੰਗਣ ਹੁੰਦਾ ਤਾਂ ਚੱਜ ਦਾ ਕੰਮ ਹੁੰਦੇ ਨਹੀਂ।
ਕੋਈ ਨਹੀਂ, ਠੀਕ ਹੈ।